ਸਿੱਖ ਧਾਹਾਂ ਮਾਰਦੇ ਦੇਖੇ ਗਏ, ਪਰ ਜਿੱਦਣ ਆ ਜਗਿਆਣੇ, ਮੈਂ ਸਮਝਦਾ ਉਹ ਔਰਤ, ਘਟੀਆ ਕਿਸਮ ਦੀ ਔਰਤ ਤੇ ਉਹਦਾ ਘਰ ਵਾਲਾ ਜਿਹੜਾ ਮੈਂ ਨਾ ਮਹਾ ਗੰਦਾ ਬੰਦਾ, ਜਦੋਂ ਉਹਨੇ ਕੱਪੜੇ ਲਾਹ ਕੇ ਗੁਰੂ ਸਾਹਿਬ ਵੱਲ ਸੁੱਟਤੇ ਗੰਦੇ, ਮੈਂ ਸਮਝਦਾ ਜਿਹਨੇ ਵੀ ਉਹ ਵੀਡੀਓ ਦੇਖੀ ਹਰ ਇੱਕ ਦਾ ਹਿਰਦਾ ਵਲੂੰਧਰਿਆ ਗਿਆ। ਇੱਕੀ ਤਰੀਕ ਦੀ ਘਟਨਾ ਹੋਈ। ਜਥੇਦਾਰ ਤਰਲੋਕ ਸਿੰਘ ਜੀ, ਅਸੀਂ ਸਾਰੀਆਂ ਸੰਗਤਾਂ, ਗੁਰਪ੍ਰੀਤ ਸਿੰਘ, ਅਸੀਂ ਜਾ ਕੇ ਚੌਵੀ ਨੂੰ ਗਏ ਵੀ ਜਾਂ ਤਾਂ ਪਰਚਾ ਦਰਜ ਕਰ ਦਿਓ ਤੇ ਜਾਂ ਫਿਰ ਸੰਘਰਸ਼ ਜਿਹੜਾ ਵਿੱਢਿਆ ਜਾਊ। ਉਹਨਾਂ ਪਰਚਾ ਦਰਜ ਕਰਤਾ, ਪਰ ਉੱਥੇ ਚਲਾਕੀ ਕੀਤੀ ਪ੍ਰਸ਼ਾਸਨ ਨੇ। ਅਸੀਂ ਬੰਦੇ ਦਾ ਨਾਂ ਲਿਖਾਇਆ ਨਾਲ ਵੀ ਉਹ ਬੰਦੇ ਦੇ ਹੁੰਦਿਆਂ ਜਿਹੜਾ ਉਹ ਦਿਸ ਰਿਹਾ ਵੀਡੀਓ ਦੇ ਵਿੱਚ ਵੀ ਉਹ ਬੰਦੇ ਤੇ ਪਰਚਾ ਹੋਣਾ ਚਾਹੀਦਾ। ਉਹਨਾਂ ਨੇ ਥੱਲੇ ਲਾਈਨਾਂ ਲਿਖ ਦਿੱਤੀਆਂ ਵੀ ਇਹਦਾ ਜੇ ਦੋਸ਼ ਪਾਇਆ ਗਿਆ ਤੇ ਇਹਨੂੰ ਰੱਖਾਂਗੇ। ਚੌਵੀ ਤਰੀਕ ਦਾ ਪਰਚਾ ਦਰਜ ਹੋਇਆ, ਅੱਜ ਤੁਸੀਂ ਦੇਖ ਲਓ ਬਾਰਾਂ ਤਰੀਕ ਹੋ ਗਈ, ਅਜੇ ਤੱਕ ਮੈਂ ਸਮਝਦਾ ਉਹ ਗੰਦੀ ਔਰਤ ਤੇ ਉਹਦਾ ਘਰ ਵਾਲਾ ਉਹ ਫੜੇ ਨਹੀਂ ਗਏ। ਪ੍ਰਸ਼ਾਸਨ ਨੇ ਸਾਨੂੰ ਪਿੱਛੇ ਦੋ ਦਿਨ ਦਾ ਟਾਈਮ ਦਿੱਤਾ ਸੀ ਕਿ ਦੋ ਦਿਨਾਂ ਤੱਕ ਚੱਕ ਲਾਂਗੇ। ਅਸੀਂ ਤਿੰਨ ਦਿਨ ਬਾਅਦ ਆਏ ਅੱਜ। ਅੱਜ ਫੇਰ ਉਹਨਾਂ ਨੇ ਸਾਨੂੰ ਤਿੰਨ ਦਿਨ ਦਾ ਟਾਈਮ ਦਿੱਤਾ ਤੇ ਸੋਮਵਾਰ ਜਿਹੜੀ ਉਹ ਜਨਾਨੀ ਹੈ ਉਹ ਜ਼ਰੂਰ ਫੜੀ ਜਾਊਗੀ। ਅਸੀਂ ਤੁਹਾਡੇ ਚੈਨਲ ਰਾਹੀਂ ਪ੍ਰਸ਼ਾਸਨ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਸਾਡੇ ਸਬਰ ਦਾ ਇਮਤਿਹਾਨ ਨਾ ਲਓ। ਅਸੀਂ ਬਹੁਤ ਸਬਰ ਕਰ ਲਿਆ ਤੇ ਨਾ ਹੀ ਗੰਗੂਆਂ ਤੋਂ ਮਿੱਟੀ ਝੜਨੀ ਆ, ਨਾ ਹੀ ਉਹਨੂੰ ਬਖਸ਼ਣਾ ਸੀ। ਅਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਇੱਕ ਗੱਲ ਕਹਿਣੀ ਚਾਹੁੰਦੇ ਹਾਂ, ਜਿੰਨਾ ਚਿਰ ਉਹ ਜਨਾਨੀ ਨੂੰ ਸਜ਼ਾ ਨਹੀਂ ਹੋ ਜਾਂਦੀ ਓਨਾ ਚਿਰ ਚੈਨ ਨਾਲ ਨਹੀਂ ਬੈਠਾਂਗੇ। ਪੰਜਾਬ ਦੇ ਵਿੱਚ ਬਹੁਤ ਜਗ੍ਹਾ ਬੇਅਦਬੀਆਂ ਹੋਈਆਂ ਯਾਰੋ, ਅੱਜ ਤੱਕ ਕਿਸੇ ਨੂੰ ਸਜ਼ਾ ਹੀ ਨਹੀਂ ਹੋਈ। ਸਾਰੇ ਕੇਸ ਪਤਾ ਨਹੀਂ ਰਫਾ ਰਫੂ ਦਫੂ ਕਰਦੇ। ਇਸ ਕਰਕੇ ਅਸੀਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ, ਸੰਗਤਾਂ ਦਾ ਹਿਰਦਾ ਵਲੂੰਧਰਿਆ ਪਿਆ, ਬੜਾ ਰੋਸ ਹੈ, ਬੜਾ ਦੁੱਖ ਹੈ। ਯਾਰੋ ਅਸੀਂ ਸੁਰੱਖਿਅਤ ਹੀ ਨਹੀਂ ਕਿੱਥੇ ਯਾਰੋ, ਕੀ ਕਰ ਲਈਏ ਯਾਰ? ਕਿਉਂਕਿ ਸਾਨੂੰ ਇੱਕ ਟਾਰਗੇਟ ਬਣਾਇਆ ਜਾ ਰਿਹਾ। ਇੱਥੇ ਬੇਅਦਬੀ ਕਰਤੀ, ਪਟਿਆਲੇ ਕਰਤੀ, ਗੁਰਦਾਸਪੁਰ ਕਰਤੀ ਤੇ ਸਿੱਖ ਆਦੀ ਹੋ ਜਾਣ। ਪਰ ਸਿੱਖ ਜਦੋਂ ਘੋੜਿਆਂ ਤੇ ਸੀ ਨਾ, ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੋ ਸਿੰਘ ਰਹਿ ਗਏ ਸੀ, ਤੇ ਸਿੱਖਾਂ ਨੇ ਉਦੋਂ ਵੀ ਹਿੰਮਤ ਨਹੀਂ ਹਾਰੀ ਸੀ। ਸਿੱਖ ਬਖਸ਼ਦਾ ਨਹੀਂ, ਆਪਣੇ ਗੁਰੂ ਲਈ ਸੀਸ ਤੇ ਦੇ ਸਕਦਾ।